ਆਨਰੇਬਲ ਸੁਪਰੀਮ ਕੋਰਟ ਨੇ ਚੰਡੀਗੜ੍ਹ ਮੇਅਰ ਪੋਲ ਨੂੰ ਦੇਖਦੇ ਹੋਏ ਇਹ ਗੱਲ ਕਹੀ ਹੈ ਕਿ ਚੰਡੀਗੜ੍ਹ ਮੇਅਰ ਪੋਲ ਦੇ ਵਿੱਚ ਲੋਕਤੰਤਰ ਦਾ ਕਤਲ ਹੋਇਆ ਹੈ। While watching the video, video ਦੇਖਦੇ ਹੋਏ ਸੁਪਰੀਮ ਕੋਰਟ ਨੇ ਇਹ ਵੀ ਗੱਲ ਕਹੀ ਕਿ ਜਿਹੜਾ ਪ੍ਰੀਜ਼ਾਈਡਿੰਗ ਆਫੀਸਰ ਹੈ, ਉਹ ਖੁੱਲੇਆਮ ਸ਼ਰੇਆਮ ਬੈਲਟਸ ਨੂੰ ਡਿਫੇਸ ਕਰਦਾ, ਖਰਾਬ ਕਰਦਾ ਨਜ਼ਰ ਆ ਰਿਹਾ ਹੈ, ਜਿਹਦੇ ਬੇਸਿਸ ਤੇ ਉਹਨੇ ਵੋਟਾਂ ਨੂੰ ਇਨਵੈਲੀਡੇਟ ਕੀਤਾ ਇੰਡੀਆ ਬਲਾਕ ਦੀਆਂ ਨੂੰ। ਦੂਜੀ ਗੱਲ ਇਹ ਵੀ ਹੈ ਕਿ ਫਟਕਾਰ ਲਾਉਂਦੇ ਹੋਏ ਇਹ ਵੀ ਗੱਲ ਕਹੀ ਗਈ ਕਿ ਇਹਨੂੰ ਪ੍ਰੋਸੀਕਿਊਟ ਕਰਨਾ ਚਾਹੀਦਾ ਹੈ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਤੇ ਅਫਸੋਸ ਜ਼ਾਹਿਰ ਕੀਤਾ ਕਿ ਕੀ ਸਾਡੀ ਦੇਸ਼ ਦੀ ਇਲੈਕਸ਼ਨ ਪ੍ਰੋਸੈਸ ਤੇ ਕੀ ਇਹ ਸਾਰੀਆਂ ਚੀਜ਼ਾਂ ਮੱਦੇ ਸਾਨੂੰ ਦੇਖਣ ਨੂੰ ਮਿਲਣਗੀਆਂ, ਜੋ ਸਾਡੀ ਸਟੇਬਲਾਈਜ਼ਿੰਗ ਫੋਰਸ ਹੈ, ਸਾਡੇ ਦੇਸ਼ ਦੀ ਸਟੇਬਲਾਈਜ਼ਿੰਗ ਫੋਰਸ is elections. Elections ਕਰਕੇ ਸਟੇਬਿਲਿਟੀ, ਸਾਰਾ ਕੁਝ ਮੇਨਟੇਨਡ ਰਹਿੰਦਾ, ਤੇ ਜੇ ਇਲੈਕਸ਼ਨ ਹੀ ਐ ਕੰਡਕਟ ਹੋਣਗੇ ਤਾਂ ਸਾਡੇ ਦੇਸ਼ ਦਾ, ਸਾਡੇ ਲੋਕਤੰਤਰ ਦਾ, ਸਾਡੇ ਸੰਵਿਧਾਨ ਦਾ ਕੀ ਹੋਊਗਾ? ਸੁਪਰੀਮ ਕੋਰਟ ਨੇ ਇਹ ਵੀ ਗੱਲ ਕਹੀ ਕਿ ਪ੍ਰੀਜ਼ਾਈਡਿੰਗ ਆਫੀਸਰ ਨੂੰ ਅਗਲੀ ਤਰੀਕ ਤੇ ਪੇਸ਼ ਹੋਣਾ ਪੈਣਾ ਹੈ ਇਨ ਪਰਸਨ। ਦੂਜਾ, ਸੁਪਰੀਮ ਕੋਰਟ ਨੇ ਇਹ ਵੀ ਗੱਲ ਕਹੀ ਹੈ ਕਿ ਅਸੀਂ ਲੋਕਤੰਤਰ ਦਾ ਕਤਲ ਨਹੀਂ ਹੋਣ ਦਵਾਂਗੇ ਤੇ ਦੱਸ ਦਿਓ ਕਿ we are watching them. ਤੇ ਹੁਣ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਜੇ ਭਾਰਤੀ ਜਨਤਾ ਪਾਰਟੀ ਆਫਿਸ ਬੇਅਰਰਸ ਆਪਦੇ ਜਿਹੜੇ ਐਕਟਿਵ ਮੈਂਬਰਸ ਹੈ ਬੀਜੇਪੀ ਦੇ, ਜੇ ਉਹਨਾਂ ਨੂੰ ਪ੍ਰੀਜ਼ਾਈਡਿੰਗ ਅਫਸਰ ਲਾਊਗੀ ਤੇ ਇਹ ਜਿਹਾ ਕੁਝ ਤਾਂ ਦੇਖਣ ਨੂੰ ਮਿਲੂਗਾ, ਲੋਕਤੰਤਰ ਦਾ ਘਾਣ ਕਤਲ ਤਾਂ ਹੋਊਗਾ। ਲੇਕਿਨ ਭਾਰਤੀ ਜਨਤਾ ਪਾਰਟੀ ਦੇ ਇੱਕ ਲੀਡਰ ਨੇ ਅੱਗੇ ਆ ਕੇ ਨਾ ਤਾਂ ਮਾਫੀ ਮੰਗੀ, ਨਾ ਭਾਰਤੀ ਜਨਤਾ ਪਾਰਟੀ ਦੇ ਕਿਸੇ ਲੀਡਰ ਨੇ ਅੱਗੇ ਆ ਕੇ ਅਫਸੋਸ ਜ਼ਾਹਿਰ ਕੀਤਾ, ਕਿਉਂਕਿ ਇਹ ਜਿਹੀਆਂ ਆਬਜ਼ਰਵੇਸ਼ਨਸ ਆਉਣੀਆਂ ਬੜੀਆਂ ਰੇਅਰ ਹੁੰਦੀਆਂ। ਬਹੁਤ ਘੱਟ ਤੁਸੀਂ ਦੇਖੋਗੇ ਕਿ ਸੁਪਰੀਮ ਕੋਰਟ ਇਹ ਜਿਹੀਆਂ ਆਬਜ਼ਰਵੇਸ਼ਨਸ ਕਿਸੇ ਕੇਸ ਦੇ ਵਿੱਚ ਦਊਗਾ, ਕਿਉਂਕਿ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵਾਰ-ਵਾਰ ਵਾਰ-ਵਾਰ ਲੋਕਤੰਤਰ ਦਾ ਘਾਣ ਕਰਦੀ ਹੈ, ਸਾਡੀ ਇਲੈਕਸ਼ਨ ਪ੍ਰੋਸੈਸ ਨੂੰ ਅੰਡਰਮਾਈਨ ਕਰਦੀ ਹੈ, ਤਾਂ ਕੋਰਟਸ ਨੂੰ ਇਹ ਜਿਹੀ ਆਬਜ਼ਰਵੇਸ਼ਨਸ ਦੇਣੀਆਂ ਪੈ ਜਾਂਦੀਆਂ। ਤੇ this is proof in itself ਕਿ ਸਾਡੀ ਇਲੈਕਸ਼ਨ ਪ੍ਰਕਿਰਿਆ, ਸਾਡਾ ਲੋਕਤੰਤਰ ਡੰਡਾ ਤੰਤਰ ਦੇ ਵਿੱਚ ਤਬਦੀਲ ਹੋ ਰਿਹਾ ਹੈ। ਡਾਂਗੋਕ੍ਰੇਸੀ ਸਾਡੀ ਡੈਮੋਕ੍ਰੇਸੀ ਨੂੰ ਬੀਜੇਪੀ ਬਣਾ ਰਹੀ ਹੈ। ਹੁਣ ਆਨਰੇਬਲ ਸੁਪਰੀਮ ਕੋਰਟ ਨੇ ਆਰਡਰ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਜਿਹੜੀ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੀ ਮੀਟਿੰਗ ਹੋਣੀ ਸੀਗੀ, ਉਹਨੂੰ ਡੈਫਰ ਕਰ ਦਿੱਤਾ ਜਾਵੇ, ਪੋਸਟਪੋਨ ਕਰ ਦਿੱਤਾ ਜਾਵੇ। ਤੇ ਨਾਲੇ ਇਹ ਵੀ ਗੱਲ ਕਹੀ ਗਈ ਹੈ ਕਿ ਜਿਹੜਾ ਰਿਕਾਰਡ ਹੈ, ਵੀਡੀਓ ਤੋਂ ਲੈ ਕੇ ਲੈ ਕੇ ਬੈਲਟਸ ਤੋਂ ਲੈ ਕੇ, ਉਹ ਸਾਰਾ ਪ੍ਰੀਜ਼ਰਵਡ ਰਵੇ। ਹੁਣ ਮੇਰਾ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਇੱਕੋ ਇੱਕ ਕਹਿਣਾ ਹੈ ਕਿ ਜਿਹੜਾ ਪ੍ਰੀਜ਼ਾਈਡਿੰਗ ਅਫਸਰ ਹੈ, ਉਹ ਆਪਦੀ ਮਨਮਰਜ਼ੀ ਨਾਲ ਤਾਂ ਐਕਟ ਕਰ ਨਹੀਂ ਰਿਹਾ ਸੀਗਾ। He was merely acting on the advice of, on the instructions of the bigger forces. ਤੇ ਬਿਗਰ ਫੋਰਸਸ ਕਿਹੜੀਆਂ ਹੈ? ਇਹ ਦੇਸ਼ ਨੇ, ਆਨਰੇਬਲ ਕੋਰਟ ਨੇ ਤੇ ਮੀਡੀਆ ਨੇ ਕੱਲ ਬੜੇ ਚੰਗੇ ਤਰੀਕੇ ਨਾਲ ਦੇਖ ਲਿਆ ਹੈ। ਹੁਣ ਸਵਾਲ ਤਾਂ ਇਹ ਹੈ ਕਿ ਕਾਰਵਾਈ ਪ੍ਰੀਜ਼ਾਈਡਿੰਗ ਅਫਸਰ ਤੇ ਤਾਂ ਹੋਣੀ ਚਾਹੀਦੀ ਚਾਹੀਦੀ ਹੈ, ਲੇਕਿਨ ਭਾਰਤੀ ਜਨਤਾ ਪਾਰਟੀ ਤੇ ਵੀ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਸਾਡੇ ਲੋਕਤੰਤਰ ਦੀ ਮੌਕਰੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। They mocked our democracy by doing this. ਤੇ this not the first time they have done it. Operation Lotus ਦੀ ਇਹਨਾਂ ਦੀ ਹਿਸਟਰੀ ਰਹੀ ਹੈ ਬੀਜੇਪੀ ਦੀ, ਕਿੱਥੇ ਕਿੱਥੇ ਨਹੀਂ ਕੀਤਾ। ਗੋਆ ਤੋਂ ਲੈ ਕੇ, ਮਨੀਪੁਰ ਤੋਂ ਲੈ ਕੇ, ਮਹਾਰਾਸ਼ਟਰ ਤੋਂ ਲੈ ਕੇ, ਏਪੀ ਤੋਂ ਲੈ ਕੇ, ਐਮਪੀ ਤੇ ਹੋਰ ਕਿੰਨੇ ਸੂਬਿਆਂ ਦੇ ਵਿੱਚ ਆਪਰੇਸ਼ਨ ਲੋਟਸ ਕੀਤਾ। ਸਾਡੇ ਲੋਕਤੰਤਰ ਤੇ ਪਹਿਲਾ ਤੇ ਸਭ ਤੋਂ ਵੱਡਾ ਹਮਲਾ। ਦੂਜਾ ਹਮਲਾ ਜਿਹੜਾ ਇਹ ਈਡੀ ਨੂੰ ਐਨਫੋਰਸਮੈਂਟ ਡਾਇਰੈਕਟੋਰੇਟ ਨਹੀਂ, ਐਨਫੋਰਸਮੈਂਟ ਆਫ ਡਿਕਟੇਟਰਸ਼ਿਪ ਬਣਾ ਦਿੰਦੇ ਹੈ। ਉਹਨਾਂ ਦੁਆਰਾ ਕੈਂਪੇਨਿੰਗ, ਕਾਰਵਾਈ ਕਰਨ ਦੀ ਕੋਸ਼ਿਸ਼ ਕਰਦੀ ਹੈ ਬੀਜੇਪੀ। ਕੋਈ ਐਸੀ ਦੇਸ਼ ਦੀ ਆਪੋਜੀਸ਼ਨ ਪਾਰਟੀ ਨਹੀਂ ਹੈ ਜਿਹਦੇ ਲੀਡਰ ਦੇ ਖਿਲਾਫ ਇਹਨਾਂ ਨੇ ਕੇਸ ਨਾ ਦਰਜ ਕੀਤੇ ਹੋਣ ਇਲੈਕਸ਼ਨਸ ਤੋਂ ਪਹਿਲਾਂ। ਬੜੇ ਉਦਾਹਰਣ ਹੈ, ਵੀਹ ਪੱਚੀ ਉਦਾਹਰਣ ਹੈ, ਜਸਟ ਬਿਫੋਰ ਅਸੈਂਬਲੀ ਇਲੈਕਸ਼ਨਸ ਔਰ ਲੋਕ ਸਭਾ ਇਲੈਕਸ਼ਨਸ ਇਹ ਈਡੀ ਰਾਹੀਂ ਆਪਦੀ ਕੈਂਪੇਨ ਬੀਜੇਪੀ ਕਰਨਾ ਸ਼ੁਰੂ ਕਰ ਦਿੰਦੀ ਹੈ। ਹੁਣ ਤੀਜਾ ਜਿਹੜਾ ਐਗਜ਼ਾਮਪਲ ਹੈ, ਉਹ ਹੈਗਾ ਮੇਅਰ ਪੋਲ ਦਾ। ਮੇਅਰ ਪੋਲ ਦੇ ਵਿੱਚ ਤੁਸੀਂ ਦੇਖੋ ਕੀ ਕੀ ਨਹੀਂ ਹੋਇਆ। ਚੇਨ ਆਫ ਕੋਇਨਸੀਡੈਂਸ ਹੈ, ਬੀਜੇਪੀ ਨੂੰ ਕੋਇਨਸੀਡੈਂਸ ਦੱਸਦੀ ਹੈ। ਪਹਿਲਾਂ ਸੋਲਾਂ ਜਨਵਰੀ ਨੂੰ ਸੈਕਟਰੀ ਬਿਮਾਰ ਹੋ ਗਿਆ, ਅਠਾਰਾਂ ਜਨਵਰੀ ਨੂੰ ਪ੍ਰੀਜ਼ਾਈਡਿੰਗ ਆਫੀਸਰ ਬਿਮਾਰ ਹੋ ਗਿਆ। ਉਹ ਤੋਂ ਬਾਅਦ ਇਹਨਾਂ ਨੇ ਡੇਟ ਅਠਾਰਾਂ ਤੋਂ ਛੇ ਫਰਵਰੀ ਕਰਤੀ। ਆਨਰੇਬਲ ਹਾਈ ਕੋਰਟ ਨੂੰ ਇੰਟਰਵੀਨ ਕਰਨਾ ਪਿਆ, ਤੀਹ ਜਨਵਰੀ ਕੀਤੀ ਤੇ ਤੀਹ ਜਨਵਰੀ ਨੂੰ ਵੀ ਡਾਇਰੈਕਸ਼ਨ ਦੇ ਬਾਵਜੂਦ ਲੇਟ ਸ਼ੁਰੂਆਤ ਕੀਤੀ ਇਹਨਾਂ ਨੇ ਪ੍ਰੋਸੈਸ ਦੀ, ਇਲੈਕਸ਼ਨ ਪ੍ਰਕਿਰਿਆ ਦੀ। ਫਿਰ ਉਹ ਤੋਂ ਬਾਅਦ ਇੱਕ ਹੋਰ ਕੋਇਨਸੀਡੈਂਸ, ਆਫਿਸ ਬੇਅਰਰ ਜਿਹੜੇ ਅਨਿਲ ਮਸੀਹ ਜੀ ਨੇ, ਪ੍ਰੀਜ਼ਾਈਡਿੰਗ ਅਫਸਰ ਸੀਗੇ, ਉਹ ਬੀਜੇਪੀ ਦੇ ਐਕਟਿਵ ਮੈਂਬਰ ਤਾਂ ਹੈ ਹੀ ਹੈ, he has also been an office bearer of the Bharatiya Janata Party. ਤੇ ਇੱਕ ਹੋਰ ਕੋਇਨਸੀਡੈਂਸ ਜੋ ਹੈ, ਉਹ ਇਹ ਹੈ ਕਿ ਸਿਰਫ ਔਰ ਸਿਰਫ ਇੰਡੀਆ ਬਲਾਕ ਦੇ ਅੱਠ ਵੋਟ ਇਨਵੈਲੀਡੇਟ ਹੋ ਗਏ, ਭਾਰਤੀ ਜਨਤਾ ਪਾਰਟੀ ਦਾ ਇੱਕ ਵੀ ਵੋਟ ਇਨਵੈਲੀਡੇਟ ਨਹੀਂ ਹੋਇਆ। ਸੋ ਇਹ ਸਾਰੇ ਕੋਇਨਸੀਡੈਂਸ ਹੈ। ਇਹ ਚ ਭਾਰਤੀ ਜਨਤਾ ਪਾਰਟੀ ਨੂੰ ਲੱਗਦਾ ਕਿ ਉਹਨਾਂ ਦੀ ਕੋਈ ਇਨਵੋਲਵਮੈਂਟ, ਉਹਨਾਂ ਦਾ ਕੁਝ ਕਿਹਾ ਕੀਤਾ ਹੈ ਹੀ ਕੁਝ ਨਹੀਂ। ਇਹ ਤਾਂ ਸਾਰੇ it's been a big chain of coincidences. ਲੇਕਿਨ ਸੁਪਰੀਮ ਕੋਰਟ ਦੀ ਜਦੋਂ ਟਿੱਪਣੀ ਆ ਜਾਂਦੀ ਹੈ ਨਾ, ਜਦੋਂ ਸੁਪਰੀਮ ਕੋਰਟ ਇੰਨੇ ਸਖਤ, ਇੰਨੇ ਕੜੇ ਸ਼ਬਦ ਵਰਤਦਾ ਹੈ ਕਿ ਇਹ ਲੋਕਤੰਤਰ ਦਾ ਕਤਲ ਹੋਇਆ ਹੈ, it's a mockery and murder of our democracy, ਉਦੋਂ ਦੇਸ਼ ਨੂੰ, ਦੇਸ਼ ਦੇ ਵਾਸੀਆਂ ਨੂੰ ਬਹੁਤ ਧਿਆਨ ਨਾਲ ਦੇਖਣਾ ਤੇ ਸਮਝਣਾ ਚਾਹੀਦਾ ਕਿ ਭਾਰਤੀ ਜਨਤਾ ਪਾਰਟੀ ਸਾਡੇ ਦੇਸ਼ ਨਾਲ, ਸਾਡੇ ਲੋਕਤੰਤਰ ਨਾਲ ਕਿਵੇਂ ਖਿਲਵਾੜ ਕਰਦੀ ਹੈ ਤੇ ਡੰਕੇ ਦੀ ਚੋਟ ਤੇ ਕਰਨ ਦੀ ਕੋਸ਼ਿਸ਼ ਕਰਦੀ ਹੈ, ਉਹ ਖੁੱਲ੍ਹੇਆਮ ਸ਼ਰੇਆਮ ਕਰਨ ਦੀ ਕੋਸ਼ਿਸ਼ ਕਰਦੀ ਹੈ। ਤੇ ਦੇਅਰਫੋਰ ਕੋਰਟ ਦੇ ਵਿੱਚ ਤਾਂ ਅਸੀਂ ਜਵਾਬ ਦੇ ਹੀ ਰਹੇ ਹਾਂ, ਲੇਕਿਨ ਲੋਕਾਂ ਨੂੰ ਵੀ ਇਨ ਇਲੈਕਸ਼ਨਸ ਭਾਰਤੀ ਜਨਤਾ ਪਾਰਟੀ ਨੂੰ ਇਹਦਾ ਜਵਾਬ ਦੇਣਾ ਚਾਹੀਦਾ ਹੈ। ਮੀਡੀਆ ਨੂੰ ਔਨ there platforms ਇਸ ਚੀਜ਼ ਦਾ ਜਵਾਬ ਭਾਰਤੀ ਜਨਤਾ ਪਾਰਟੀ ਨੂੰ ਦੇਣਾ ਚਾਹੀਦਾ, because ਜੇ ਲੋਕਤੰਤਰ ਖਤਮ ਕਰਤਾ ਭਾਰਤੀ ਜਨਤਾ ਪਾਰਟੀ ਨੇ, will be amount will be only amount to a mere dictatorship. ਕੋਈ ਵੀ ਕੁਝ ਵੀ ਕਰੂਗਾ, ਕੋਈ ਵੀ ਕੁਝ ਵੀ ਕਹੂਗਾ। ਜੇ ਇਲੈਕਸ਼ਨ ਪ੍ਰਕਿਰਿਆ, ਜੋ ਸਾਡੀ ਐਸੈਂਸ ਆਫ ਡੈਮੋਕ੍ਰੇਸੀ, ਸਾਡਾ ਬੇਸਿਕ ਫਾਊਂਡੇਸ਼ਨ ਹੈ, ਜੇ ਉਹਦੇ ਵਿੱਚ ਇਹ ਕੁਝ ਹੋਊਗਾ ਤਾਂ ਤੁਸੀਂ ਕਿੱਥੇ accountability, transparency, responsibility, empathy consider ਕਰ ਸਕਦੇ ਹੋ? ਜੇ ਇਲੈਕਸ਼ਨ ਵਰਗੀ ਥਾਂ 'ਚ ਮੇਜਰ ਪਾਰਟੀਆਂ ਦੇ ਨਾਲ ਇਹ ਚੀਜ਼ ਕਰਨ ਦੀ ਕੋਸ਼ਿਸ਼ ਕਰਨਗੇ। ਅਸੀਂ ਹੁਣ ਪ੍ਰਿੰਸੀਪਲ ਆਪੋਜੀਸ਼ਨ ਹੈ, ਜੇ ਪ੍ਰਿੰਸੀਪਲ ਆਪੋਜੀਸ਼ਨ ਦੇ ਨਾਲ ਸ਼ਰੇਆਮ ਧੱਕਾ ਕਰ ਸਕਦੀ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਤਾਂ ਲੋਕਾਂ ਨਾਲ ਕੀ ਕੀ ਕਰ ਸਕਦੀ ਹੈ, ਉਹਦਾ ਹਿਸਾਬ ਤੁਸੀਂ ਇਹ ਤੋਂ ਲਾ ਸਕਦੇ ਹੋ। ਹੁਣ ਦੂਜੀ ਜਿਹੜੀ ਗੱਲ ਹੈ, ਉਹ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਜਿੰਨੀ ਨਫ਼ਰਤ, ਜਿੰਨਾ ਡੰਡਾ ਤੰਤਰ ਦਾ ਉਪਯੋਗ ਕਰਨਾ ਹੈ, ਇਹ ਕਰ ਲੈਣ। ਕੋਰਟ ਦੇ ਵਿੱਚ ਵੀ ਅਸੀਂ ਜਵਾਬ ਦਵਾਂਗੇ ਤੇ ਇਲੈਕਸ਼ਨ ਦੇ ਵਿੱਚ ਵੀ ਅਸੀਂ ਜਵਾਬ ਦਵਾਂਗੇ। ਜਿਵੇਂ ਨਫ਼ਰਤ ਦੀ ਦੁਕਾਨ ਹਿਮਾਚਲ, ਕਰਨਾਟਕਾ, ਤੇਲੰਗਾਨਾ ਤੇ ਹੋਰ ਥਾਵਾਂ ਤੇ ਬੰਦ ਕੀਤੀ ਹੈ, ਇਹ ਤੋਂ ਬਾਅਦ ਦੇਸ਼ ਵੀ ਬੰਦ ਕਰਾਂਗੇ। ਤੁਹਾਡੇ ਇਹੀ ਐਕਸ਼ਨਸ ਕਰਕੇ, ਤੁਹਾਡੀਆਂ ਇਹੀ ਚੀਜ਼ਾਂ ਕਰਕੇ ਤੁਹਾਨੂੰ ਦੇਸ਼ ਜਵਾਬ ਦਊਗਾ। ਜੇ ਤੁਹਾਡੇ ਕਿਸੇ ਦੇ ਸਵਾਲ ਹੈਗੇ ਤੇ ਪਲੀਜ਼।
ਖਡਿਆਲ ਜੀ, ਇਲੈਕਸ਼ਨ ਤੁਹਾਨੂੰ ਲੱਗਦਾ ਹੈ ਦੁਬਾਰਾ ਹੋਣੇ ਚਾਹੀਦੇ ਜੇ ਅ, ਵੋਟ ਅ, ਖਰਾਬ ਹੋਏ ਆ? ਸੁਪਰੀਮ ਕੋਰਟ ਨੇ ਕਿਹਾ ਹੈ, ਇਲੈਕਸ਼ਨ ਵੀ ਦੁਬਾਰਾ ਹੋਣੇ ਚਾਹੀਦੇ?
ਜੀ ਬਿਲਕੁਲ, ਆਨਰੇਬਲ ਸੁਪਰੀਮ ਕੋਰਟ ਨੇ ਵੀ ਇੱਥੋਂ ਤੱਕ ਟਿੱਪਣੀ ਕੀਤੀ ਹੈ ਕਿ ਅਸੀਂ ਆਪਦੀ ਜੁਡੀਸ਼ੀਅਲ ਕੌਨਸ਼ੀਅੰਸ ਨੂੰ ਸੈਟੀਸਫਾਈ ਕਰਨ ਲਈ ਬੈਠੇ ਹਾਂ। ਜੇ ਸਾਡੀ ਜੁਡੀਸ਼ੀਅਲ ਕੌਨਸ਼ੀਅੰਸ ਨਹੀਂ ਸੈਟੀਸਫਾਈ ਹੋਈ ਤੇ ਅਸੀਂ ਇਹ ਵੀ ਚੀਜ਼ ਆਰਡਰ ਕਰ ਸਕਦੇ ਹਾਂ, ਇਹ ਗੱਲ ਕਹੀ ਗਈ ਹੈ। ਹੁਣ ਦੂਜੀ ਗੱਲ ਇਹ ਹੈ ਕਿ ਆਪਾਂ ਵੀਡੀਓ 'ਚ ਸ਼ਰੇਆਮ ਤਾਂ ਦੇਖ ਲਿਆ ਕਿਹੜੇ ਹਿਸਾਬ ਨਾਲ ਵੋਟਾਂ, ਸਾਡੀਆਂ ਬੈਲਟਸ ਨੂੰ ਡਿਫੇਸ ਕੀਤਾ ਗਿਆ ਵੀਡੀਓ ਦੇ ਵਿੱਚ। ਅੱਛਾ, ਸੁਪਰੀਮ ਕੋਰਟ ਨੇ ਇਹ ਵੀ ਗੱਲ ਕਹੀ ਕਿ ਉਹ ਭਗੌੜੇ ਵਾਂਗੂ, ਫਿਊਜੀਟਿਵ ਵਾਂਗੂ ਕੈਮਰੇ ਵੱਲ ਦੇਖ ਰਿਹਾ ਸੀਗਾ। ਇਹ ਗੱਲ ਸੁਪਰੀਮ ਕੋਰਟ ਨੇ ਦੇਖੀ, ਕੰਸੀਡਰ ਕੀਤੀ ਤੇ ਉਹ ਤੋਂ ਬਾਅਦ ਇਹ ਆਬਜ਼ਰਵੇਸ਼ਨ ਜਾਰੀ ਕੀਤੀ ਹੈ ਸੁਪਰੀਮ ਕੋਰਟ ਨੇ। ਤੇ ਮੈਨੂੰ ਲੱਗਦਾ ਇਤਿਹਾਸ ਦੇ ਵਿੱਚ ਇਤਿਹਾਸ ਦੇ ਵਿੱਚ it's not been seen in history ਕਿ ਸੁਪਰੀਮ ਕੋਰਟ ਇੰਨੀਆਂ ਸਖਤ, ਇੰਨੀਆਂ ਸਟ੍ਰਿੰਜੈਂਟ ਟਿੱਪਣੀਆਂ, ਆਬਜ਼ਰਵੇਸ਼ਨ ਕਰਦਾ ਤੁਹਾਨੂੰ ਨਜ਼ਰ ਆਇਆ ਹੋਵੇ, ਕਿਉਂਕਿ ਇਹ ਜਿਹੜੇ ਕਾਂਡ ਭਾਰਤੀ ਜਨਤਾ ਪਾਰਟੀ ਨੇ ਕਰਨੇ ਸ਼ੁਰੂ ਕੀਤੇ ਇਲੈਕਸ਼ਨਸ ਦੇ ਵਿੱਚ ਲੋਕਤੰਤਰ ਨੂੰ ਦਬਾਉਣ ਲਈ, ਖਤਮ ਕਰਨ ਲਈ, ਉਹਦੇ ਵੀ ਰਿਕਾਰਡ ਬੀਜੇਪੀ ਨੇ ਤੋੜੇ ਹੈ। ਸੋ ਦੇਅਰਫੋਰ ਭਾਰਤੀ ਜਨਤਾ ਪਾਰਟੀ ਦਾ ਅਹੰਕਾਰ ਹੁਣ ਦੇਸ਼ ਤੋੜਨ ਜਾ ਰਿਹਾ ਹੈ।
ਅੱਛਾ ਸਰ, ਤੁਸੀਂ ਕਹਿ ਰਹੇ ਹੋ ਕਿ ਜਿਸ ਤਰੀਕੇ ਨਾਲ ਪ੍ਰੀਜ਼ਾਈਡਿੰਗ ਆਫੀਸਰ ਦੇ ਉੱਤੇ ਦੋਸ਼ ਲੱਗ ਰਹੇ ਨੇ, ਅਗਲੀ ਵਾਰੀ ਅਗਰ ਚੋਣਾਂ ਹੁੰਦੀਆਂ ਨੇ, ਮੁੜ ਤੋਂ ਹੁੰਦੀਆਂ ਨੇ, ਕਿਉਂਕਿ ਇੱਕ ਹਫ਼ਤੇ ਵਾਸਤੇ ਤਾਂ ਹਰ ਕੰਮ ਰੋਕ ਦਿੱਤਾ ਗਿਆ, ਲੇਕਿਨ ਅਗਰ ਅਗਲੀ ਵਾਰੀ ਚੋਣਾਂ ਕਰਵਾਈਆਂ ਜਾਂਦੀਆਂ ਨੇ, ਪ੍ਰੀਜ਼ਾਈਡਿੰਗ ਆਫੀਸਰ ਕਿਹੋ ਜਿਹਾ ਹੋਣਾ ਚਾਹੀਦਾ, ਕੀ ਹੋਣਾ ਚਾਹੀਦਾ ਹੈ?
ਇਲੈਕਸ਼ਨ ਦੁਬਾਰਾ ਹੋਣੇ ਚਾਹੀਦੇ?
ਕਿ ਉਹਦੇ ਵਾਸਤੇ ਵੀ ਤੁਸੀਂ ਕੋਈ ਡਿਸੀਜਨ ਕਰੋਗੇ ਕਿ ਇਦਾਂ ਦੀ ਚੀਜ਼ ਸਾਨੂੰ ਚਾਹੀਦੀ ਕਿ ਪ੍ਰੀਜ਼ਾਈਡਿੰਗ ਆਫੀਸਰ ਹੋਵੇ?
ਕਾਂਗਰਸ ਮੰਨਦੀ ਹੈ ਕਿ ਇਲੈਕਸ਼ਨ ਦੁਬਾਰਾ ਹੋਣੇ ਚਾਹੀਦੇ?
ਦੇਖੋ, ਬਿਲਕੁਲ, ਮੈਂ ਹੁਣ ਤੁਹਾਨੂੰ ਉਹੀ ਗੱਲ ਦੱਸ ਰਿਹਾ ਹਾਂ ਕਿ ਪ੍ਰੀਜ਼ਾਈਡਿੰਗ ਅਫਸਰ ਦੀ ਗੱਲ ਹੋਈ। ਪ੍ਰੀਜ਼ਾਈਡਿੰਗ ਆਫੀਸਰ ਜਿਹੜੇ ਹੈਗੇ ਹੈ, ਉਹ ਸੀਗੇ ਬੀਜੇਪੀ ਦੇ active member. He has been an office bearer of the Bharatiya Janata Party.
ਤੇ ਉਹ ਬਿਮਾਰ ਹੋ ਗਏ। ਸੋ ਮਤਲਬ ਕਮਾਲ ਦੀ ਗੱਲ ਹੋਈ, ਇਲੈਕਸ਼ਨ ਵਾਲੇ ਦਿਨ ਹੀ ਬਿਮਾਰ ਹੋ ਗਏ। ਕੋਈ ਬੀਜੇਪੀ ਦਾ ਲੀਡਰ ਕਹਿੰਦਾ ਜੀ ਢੂਈ ਦੁਖਦੀ ਸੀਗੀ, ਕੋਈ ਕਹਿੰਦਾ ਜੀ ਠੰਡ ਲੱਗ ਗਈ। ਮਤਲਬ ਬਿਆਨ ਵੀ ਇਹਨਾਂ ਤੋਂ ਰਲਾਏ ਨਹੀਂ ਗਏ ਆਪਦੇ। ਉਹ ਕਹਿੰਦੇ ਨਾ ਜੇ ਝੂਠ ਬੋਲਣਾ ਹੁੰਦਾ, ਐਟਲੀਸਟ ਬਿਆਨ ਤਾਂ ਰਲਾ ਲਿਆ ਕਰੋ। ਨਹੀਂ ਸਾਡੇ ਵਰਗੇ ਫਿਰ ਉਹ ਤੋਂ ਬਾਅਦ ਐਕਸਪੋਜ਼ ਵੀ ਚੰਗੀ ਤਰ੍ਹਾਂ ਕਰਦੇ ਆ। ਉਹੀ ਐਕਸਪੋਜ਼ ਇਹਨਾਂ ਦਾ ਦੇਸ਼ 'ਚ ਵੀ ਹੋਇਆ, ਕੋਰਟ ਦੇ ਵਿੱਚ ਵੀ ਹੋਇਆ ਤੇ ਚੰਡੀਗੜ੍ਹ ਮੇਅਰ ਪੋਲ ਦੇ ਵਿੱਚ ਵੀ ਸਭ ਨੇ ਹੁੰਦੇ ਹੋਏ ਦੇਖਿਆ। ਤਾਂ ਹੀ ਕਰਕੇ ਟਿੱਪਣੀਆਂ ਆਈਆਂ, ਤਾਂ ਹੀ ਕਰਕੇ ਪ੍ਰੈਸ ਕਾਨਫਰੰਸ ਹੋ ਰਹੀ ਹੈ। ਦੂਜੀ ਗੱਲ ਜਿੱਥੋਂ ਤੱਕ ਪ੍ਰੀਜ਼ਾਈਡਿੰਗ ਅਫਸਰ ਦੀ ਹੈ, ਹੁਣ ਜੇ ਪ੍ਰੀਜ਼ਾਈਡਿੰਗ ਆਫੀਸਰ ਜਿਹਨੇ ਸਾਰਾ ਕੁਝ ਦੇਖਣਾ ਹੈ, ਉਹ ਤੋਂ ਬਾਅਦ ਡਿਸਾਈਡ ਕਰਨਾ ਹੈ, ਜੋ ਇੰਡੀਪੈਂਡੈਂਟ ਨਹੀਂ ਹੋਊਗਾ, ਨਿਊਟਰਲ ਨਹੀਂ ਹੋਊਗਾ, ਤਾਂ ਸਾਡੀ ਇਲੈਕਸ਼ਨ ਪ੍ਰੋਸੈਸ ਕਿਵੇਂ ਨਿਊਟਰਲ ਹੋ ਸਕਦੀ ਹੈ? Right? He is the custodian. ਉਹ ਉਹਨੇ ਉਹਨੂੰ ਤਾਂ ਗਾਰਡ ਕਰਨਾ ਚਾਹੀਦਾ ਹੈ, ਇਨਸ਼ੋਰ ਕਰਨਾ ਚਾਹੀਦਾ ਹੈ ਕਿ ਪ੍ਰੋਸੈਸ ਜਿਹੜੀ ਹੈ ਉਹ ਫ੍ਰੀ ਐਂਡ ਫੇਅਰ ਰਵੇ। ਜੇ ਉਹੀ ਮਤਲਬ ਉਹ ਕਹਿੰਦੇ ਨਾ ਦੁੱਧ ਦੀ ਰਖਵਾਲੀ ਜੇ ਬਿੱਲੀ ਨੂੰ ਸੌਂਪ ਦੋਗੇ ਤੇ ਰਖਵਾਲੀ ਨਹੀਂ ਹੋਣੀ, ਉਹ ਦੁੱਧ ਗਾਇਬ ਹੋਊਗਾ। ਸੋ ਉਹੀ ਚੀਜ਼ ਆ ਇਲੈਕਸ਼ਨ ਦੇ ਵਿੱਚ ਹੁੰਦੀ ਸਾਰੇ ਦੇਸ਼ ਨੇ ਦੇਖੀ ਹੈ ਤੇ ਪਹਿਲੀ ਦਫਾ ਹੋਇਆ ਕਿ ਮੇਅਰ ਪੋਲ ਨੂੰ ਇੰਨੀ ਇੰਪੋਰਟੈਂਸ, ਇੰਨੀ ਇੰਨੀ ਅਹਿਮੀਅਤ ਪੂਰੇ ਦੇਸ਼ ਨੇ ਦਿੱਤੀ ਹੋਵੇ। ਨੈਸ਼ਨਲ ਤੋਂ ਵੱਡੇ ਤੋਂ ਵੱਡੇ ਚੈਨਲ, ਛੋਟੇ ਤੋਂ ਛੋਟੇ ਚੈਨਲ, ਸਾਰਿਆਂ ਨੇ ਇਹ ਤੇ ਚਰਚਾ ਕੀਤੀ, ਸਾਰੇ ਦੇਸ਼ ਦਾ ਫੋਕਸ ਅਟੈਂਸ਼ਨ ਇਹ ਤੇ ਰਹੀ। ਤੇ ਇਹ ਤੋਂ ਇੱਕ ਗੱਲ ਪਤਾ ਲੱਗ ਗਈ ਕਿ ਜੇ ਮੇਅਰ ਪੋਲ ਵਰਗੇ ਛੋਟੇ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਹ ਕੁਝ ਕਰ ਸਕਦੀ ਹੈ, ਤਾਂ ਲੋਕ ਸਭਾ ਇਲੈਕਸ਼ਨ, ਅਸੈਂਬਲੀ ਇਲੈਕਸ਼ਨ ਦੇ ਵਿੱਚ ਕੀ ਕੀ ਕਰ ਸਕਦੀ ਹੈ। ਉਹ ਤੋਂ ਸਾਨੂੰ ਕੌਸ਼ੀਅਸ ਹੋਣ ਦੀ ਲੋੜ ਹੈ। We should be aware of that ਤੇ ਉਸ ਹਿਸਾਬ ਨਾਲ ਭਾਰਤੀ ਜਨਤਾ ਪਾਰਟੀ ਨੂੰ ਜਵਾਬ ਦੇਣ ਦੀ ਲੋੜ ਹੈ ਜੀ।
ਖਡਿਆਲ ਜੀ, ਇਲੈਕਸ਼ਨ ਇਲੈਕਸ਼ਨ ਕਿਆ ਦੁਬਾਰਾ ਹੋਣੇ ਚਾਹੀਦੇ ਹੈ, ਇਹ ਮੇਅਰ ਇਲੈਕਸ਼ਨ, ਜਾਂ ਜੋ ਹੋ ਗਏ ਹੋ ਗਏ?
ਅੱਛਾ, ਜਿਸ ਤਰ੍ਹਾਂ ਤੇ ਸਰ ਪਹਿਲਾਂ ਚੋਣ ਹੋਈ ਹੈ ਉਹ।
ਨਹੀਂ, ਬਿਲਕੁਲ ਨਹੀਂ ਜੀ। ਆ ਜਿਹੜੀ ਪਟੀਸ਼ਨ ਹੈ ਉਹ ਇਹੀ ਕਾਰਨ ਕਰਕੇ ਪਾਈ ਗਈ ਹੈ ਕਿ ਜਿਹੜੀ ਇਲੈਕਸ਼ਨ ਪ੍ਰੋਸੈਸ ਸੀਗੀ ਉਹ ਰਿਗਡ ਸੀ, ਉਹ ਇਲੈਕਸ਼ਨ ਪ੍ਰੋਸੈਸ ਕੰਪਰੋਮਾਈਜ਼ ਸੀ, ਫ੍ਰੀ ਐਂਡ ਫੇਅਰ ਨਹੀਂ ਸੀ। ਇਹੀ ਕਾਰਨ ਕਰਕੇ ਪਹਿਲਾਂ ਹਾਈ ਕੋਰਟ ਨੇ ਕਿਹਾ ਸੀਗਾ ਵੀ ਜਿਹੜੀ ਵੀਡੀਓਗ੍ਰਾਫੀ ਇਹਦੀ ਕਰੋ, ਕਿਉਂਕਿ ਸਾਨੂੰ ਪਤਾ ਸੀਗਾ ਬੀਜੇਪੀ ਦੀ ਆਦਤ ਹੈ ਨਾ ਉਹ ਜੀ ਆਦਤ, ਜਦੋਂ ਮਜਬੂਰ ਹੋਵੇ ਬੰਦਾ ਨਹੀਂ, ਬੰਦਾ ਆਪਦੇ ਹਾਪ ਆਪਦੇ ਅਮੈਂਡਸ ਕਰਦਾ ਚੀਜ਼ਾਂ ਨੂੰ, ਆਪਦੀ ਆਦਤਾਂ ਨੂੰ ਨਹੀਂ ਬਦਲਦਾ। ਸੋ ਵੀ ਨਿਊ it, ਤਾਂ ਹੀ ਕਰਕੇ ਵੀਡੀਓਗ੍ਰਾਫੀ ਹੋਈ ਤੇ ਉਹ ਵੀਡੀਓਗ੍ਰਾਫੀ ਹੋਣ ਕਰਕੇ ਸੁਪਰੀਮ ਕੋਰਟ ਅਸੀਂ ਜਾ ਸਕੇ, ਸੁਪਰੀਮ ਕੋਰਟ ਦੇ ਵਿੱਚ ਨੋਟਿਸ ਹੋ ਸਕਿਆ, ਮੀਟਿੰਗਸ ਰੁਕ ਸਕੀਆਂ। ਇਹ ਜਿਹੜੀ ਮੀਟਿੰਗ ਹੈ ਨਾ, ਹੁਣ ਜਿਹੜਾ ਸਵਾਲ ਇਹਨਾਂ ਨੇ ਕੀਤਾ, ਇਹ ਮੀਟਿੰਗ ਰੁਕਣ ਦਾ ਕਾਰਨ ਹੈ। ਜੇ ਇਹ ਪਰਫੈਕਟ ਹੁੰਦਾ ਤਾਂ ਮੀਟਿੰਗ ਨਾ ਰੁਕਦੀ, ਰਿਕਾਰਡ, ਵੀਡੀਓਗ੍ਰਾਫੀ, ਬੈਲਟਸ ਪ੍ਰੀਜ਼ਰਵ ਨਾ ਹੁੰਦੇ। ਉਹ ਪ੍ਰੀਜ਼ਰਵ ਤਾਂ ਹੀ ਹੋਏ ਹੈ ਤਾਂ ਕਿ ਡਿਸਪੋਜ਼ਲ ਤੱਕ ਉਹਨੂੰ ਰੋਕਿਆ ਜਾ ਸਕੇ, ਚੀਜ਼ਾਂ ਅੱਗੇ ਨਾ ਵਧਣ। ਤੇ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਕਿ ਜੇ ਸਾਡੀ ਜੁਡੀਸ਼ੀਅਲ ਕੌਨਸ਼ੀਅੰਸ ਨਹੀਂ ਸੈਟੀਸਫਾਈ ਹੋਈ ਤੇ ਅਸੀਂ ਇਲੈਕਸ਼ਨ ਨੂੰ ਰੀਆਰਡਰ ਕਰ ਸਕਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਸੱਚ ਹੈ ਉਹਦੀ ਜਿੱਤ ਹੋਊਗੀ। It's a welcome step. ਬਹੁਤ ਚੰਗਾ ਜਿਹੜਾ ਆਨਰੇਬਲ ਸੁਪਰੀਮ ਕੋਰਟ ਦੀਆਂ ਆਬਜ਼ਰਵੇਸ਼ਨਸ ਆਈਆਂ, ਬਹੁਤ ਚੰਗੀਆਂ ਡਾਇਰੈਕਸ਼ਨਸ ਆਈਆਂ, ਤੇ ਅਸੀਂ ਉਮੀਦ ਕਰਦੇ ਹਾਂ ਕਿ ਆਈਂ ਸਾਡਾ ਲੋਕਤੰਤਰ ਦੇ ਵਿੱਚ, ਆਨਰੇਬਲ ਕੋਰਟਸ ਦੇ ਵਿੱਚ ਵਿਸ਼ਵਾਸ ਜਿਹੜਾ ਉਹ ਰੀਇੰਪੋਜ਼ ਹੁੰਦਾ ਰਹੂਗਾ ਤੇ ਆਈਂ ਜਿਹੜੀ ਆਨਰੇਬਲ ਸੁਪਰੀਮ ਕੋਰਟ ਹੈ, ਸਾਡੀ ਗਾਰਡੀਅਨ ਹੈ ਕਨਸਟੀਟਿਊਸ਼ਨ ਦੀ, ਉਹ ਜਸਟਿਸ ਇਨਸ਼ੋਰ ਕਰਦੀ ਰਹੂਗੀ।
ਖਡਿਆਲ ਜੀ, ਇੱਕ ਚੀਜ਼ ਜਿੱਦਾਂ ਤੁਸੀਂ ਸ਼ੁਰੂਆਤ ਦੇ ਵਿੱਚ ਵੀ ਕਹਿ ਪਹਿਲਾਂ ਜਿਸ ਵਕਤ ਚੋਣਾਂ ਫਸਟ ਡੇ ਸੀਗਾ ਰੱਖਿਆ ਗਿਆ, ਜਿਸ ਦਿਨ ਕਿਹਾ ਗਿਆ ਪ੍ਰੀਜ਼ਾਈਡਿੰਗ ਆਫੀਸਰ ਬਿਮਾਰ ਹੋ ਗਏ, ਉਸ ਵਕਤ ਵੀ ਇੱਕ ਮੁੱਦਾ ਚੱਲ ਰਿਹਾ ਸੀਗਾ ਕਿ ਲੋਕ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇੰਨਾ ਟੈਨਿਓਰ ਆ ਗਿਆ, ਅਗਰ ਹੁਣ ਦੁਬਾਰਾ ਚੋਣ ਹੁੰਦੀ ਹੈ, ਫਿਰ ਤੁਸੀਂ ਆਪਣੇ ਸਾਰੇ ਕਾਉਂਸਲਰ ਬੰਦ ਕਰੋਗੇ? ਜਿਵੇਂ ਪਹਿਲਾਂ ਸਾਰਿਆਂ ਨੂੰ ਲੁਕਾ ਕੇ ਰੱਖ ਲਿਆ ਗਿਆ ਸੀ ਕਿ ਵਿਕ ਨਾ ਜਾਣ, ਹੁਣ ਦੁਬਾਰਾ ਉਹੀ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ?
ਦੇਖੋ, ਲੱਗਦਾ ਮੈਨੂੰ ਐ ਰਿਹਾ ਜਿਹੜੇ ਹਿਸਾਬ ਨਾਲ ਬੀਜੇਪੀ ਚੱਲ ਰਹੀ ਹੈ ਤੇ ਬੀਜੇਪੀ ਐਕਸਪੋਜ਼ ਹੋ ਰਹੀ ਹੈ, ਉਹ ਵੀ ਕੋਰਟ ਦੇ ਵਿੱਚ ਓਪਨਲੀ, ਤੇ ਚੀਫ ਜਸਟਿਸ ਆਫ ਇੰਡੀਆ ਸਾਹਿਬ ਨੂੰ ਇਹ ਜੀ ਆਬਜ਼ਰਵੇਸ਼ਨਸ ਕਰਨੀਆਂ ਪੈ ਰਹੀਆਂ, ਇਹਨਾਂ ਦੇ ਕਾਉਂਸਲਰਾਂ ਦਾ, ਲੀਡਰਾਂ ਦਾ, ਵਰਕਰਾਂ ਦਾ ਦਮ ਘੁੱਟਦਾ ਹੋਊਗਾ ਬੀਜੇਪੀ 'ਚ। ਤੇ ਇਹ ਨਾ ਹੋਵੇ ਕਿ ਉਹ ਉਹਨਾਂ ਨੂੰ ਛੱਡ ਛੱਡ ਕੇ, ਡੰਡਾ ਤੰਤਰ, ਭੈ ਤੰਤਰ ਨੂੰ ਛੱਡ ਕੇ ਸਾਡੇ ਵਰਗੇ ਲੋਕਤੰਤਰ ਦੇ ਵਿੱਚ ਆ ਸ਼ਾਮਿਲ ਹੋਣ। ਤੁਸੀਂ ਪਹਿਲਾਂ ਵੀ ਦੇਖਿਆ, ਫਾਰਮਰ ਡੈਪੂਟੀ ਸਪੀਕਰਸ ਤੋਂ ਲੈ ਕੇ, ਫਾਰਮਰ ਮਿਨਿਸਟਰਸ ਤੋਂ ਲੈ ਕੇ, ਫਾਰਮਰ ਐਮਐਲਏਸ ਤੋਂ ਲੈ ਕੇ ਹੋਰ ਕਿੰਨੇ ਲੀਡਰ ਆਪ ਐਸਏਡੀ ਬੀਜੇਪੀ ਨੂੰ ਛੱਡ ਛੱਡ ਕੇ ਕਾਂਗਰਸ ਪਾਰਟੀ 'ਚ ਆਏ ਹੈ in in the very recent of times. ਇਹ ਇੱਕ ਚੀਜ਼ ਇੱਥੋਂ ਬਿਆਨ ਹੋ ਜਾਂਦੀ ਹੈ, ਕਲੀਅਰ ਹੋ ਜਾਂਦੀ ਹੈ ਕਿ ਹਵਾ ਦਾ ਰੁਖ ਕਾਂਗਰਸ ਪਾਰਟੀ ਵੱਲ ਦਾ। ਉਹ ਕਿਉਂ ਹੈ? ਕਿਉਂਕਿ ਲੋਕਾਂ ਨੂੰ ਪਤਾ ਹੈ, ਦੇਸ਼ ਨੂੰ, ਪੰਜਾਬ ਨੂੰ ਪਤਾ ਹੈ ਕਿ ਜੇ ਉਹਨਾਂ ਦੀ ਸੱਚ ਦੀ ਆਵਾਜ਼, ਜੇ ਲੋਕਾਂ ਦੀ ਸੱਚ ਦੀ ਆਵਾਜ਼ ਕੋਈ ਚੱਕੂ ਤਾਂ ਉਹ ਕਾਂਗਰਸ ਪਾਰਟੀ ਹੈ। ਜੇ ਉਹਨਾਂ ਨਾਲ ਧੱਕਾ ਹੋਊ, ਵਿਤਕਰਾ ਹੋਊ, ਉਹਨਾਂ ਲਈ ਖੜੂ, ਉਹਨਾਂ ਲਈ ਲੜੂ, ਉਹ ਕਾਂਗਰਸ ਪਾਰਟੀ ਹੈ। ਇਹੀ ਚੀਜ਼ ਕਰਦੇ ਤੇ ਹੁੰਦੇ ਦੇਖ ਲੋਕਾਂ ਨੇ ਜਿਹੜੇ ਲੀਡਰ ਸੀਗੇ, ਜਿਨ੍ਹਾਂ ਦਾ ਮੈਂ ਤੁਹਾਨੂੰ ਉਦਾਹਰਨ ਦਿੱਤਾ, ਉਹ ਛੱਡ ਛੱਡ ਕੇ ਪਾਰਟੀਆਂ ਨੂੰ ਸਾਡੇ ਚ ਆ ਕੇ ਸ਼ਾਮਲ ਹੋਏ ਹੈ। ਸੋ ਦੇਅਰਫੋਰ ਭਾਰਤੀ ਜਨਤਾ ਪਾਰਟੀ ਆਪਦਾ ਧੱਕਾ, ਆਪਦਾ ਨਿਆਂ ਕਰਦੀ ਰਹੇ, ਅਸੀਂ ਆਪਦਾ ਨਿਆਂ, ਆਪਦੀ ਸੱਚ ਲੈ ਕੇ ਚੱਲਦੇ ਰਵਾਂਗੇ।
ਠੀਕ ਹੈ ਸਰ।
ਅਰਸ਼ਪ੍ਰੀਤ ਜੀ, ਇਹਦੇ ਤੋਂ ਹਟ ਕੇ ਇੱਕ ਸਵਾਲ, ਗਿਆਰਾਂ ਤਰੀਕ ਨੂੰ ਮੱਲਿਕਾਰਜੁਨ ਖੜਗੇ ਆ ਰਹੇ ਨੇ ਸਮਰਾਲਾ ਦੇ ਵਿੱਚ।
ਜੀ
ਕਹਿੰਦੇ ਨੇ ਕਿ ਪੰਦਰਾਂ ਵੀਹ ਹਜ਼ਾਰ ਦਾ ਤੁਹਾਡੇ ਵੱਲੋਂ, ਪਾਰਟੀ ਵੱਲੋਂ ਜਿਹੜਾ ਇਕੱਠ ਕੀਤਾ ਜਾ ਰਿਹਾ। ਕਿਸ ਤਰੀਕੇ ਦੀਆਂ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇ?
ਦੇਖੋ, ਤਿਆਰੀਆਂ ਜਿਹੜੀਆਂ ਬਹੁਤ ਵਧੀਆ ਚੱਲ ਰਹੀਆਂ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਸਾਡੇ ਪ੍ਰੈਜ਼ੀਡੈਂਟ ਸਾਹਿਬ ਨੇ ਖੜਗੇ ਸਾਹਿਬ, ਉਹ ਪੰਜਾਬ 'ਚ ਆ ਰਹੇ ਹੈ। ਪੰਜਾਬ ਲਈ, ਪੰਜਾਬ ਕਾਂਗਰਸ ਲਈ ਬੜੀ ਖੁਸ਼ੀ ਦੀ ਗੱਲ ਹੈ। ਤੇ ਇੱਥੋਂ ਇੱਕ ਚੀਜ਼ ਪਤਾ ਲੱਗ ਜਾਂਦੀ ਹੈ, ਅਸੀਂ ਹੁਣ ਭਾਰਤੀ ਜਨਤਾ ਪਾਰਟੀ, ਤੁਸੀਂ ਦੇਖਿਆ ਮੋਦੀ ਸਾਹਿਬ ਕਿੰਨਾ ਕੁ ਆਉਂਦੇ ਆ, ਅਮਿਤ ਸ਼ਾਹ ਸਾਹਿਬ ਕਿੰਨਾ ਕੁ ਆਉਂਦੇ ਆ। ਜੇ ਆ ਵੀ ਜਾਣ, ਕੋਈ ਐਸਾ ਇਸ਼ੂ ਹੋ ਜਾਂਦਾ ਜਿਹਤੋਂ ਬਾਅਦ ਇਹਨਾਂ ਦੇ ਬੀਜੇਪੀ ਦੇ ਲੀਡਰ ਪੰਜਾਬੀਆਂ ਨੂੰ, ਪੰਜਾਬ ਨੂੰ, ਸਿੱਖਾਂ ਨੂੰ ਬੁਰਾ ਭਲਾ ਕਹਿਣ ਲੱਗ ਜਾਂਦੇ ਆ, ਜਿਵੇਂ ਪਹਿਲਾ ਇਸ਼ੂ ਹੋਇਆ ਸੀਗਾ। ਫਿਰ ਇਹ ਵਾਅਦਾ ਕਰ ਜਾਂਦੇ ਆ ਜੀ ਇੰਨੇ ਹਜ਼ਾਰ ਕਰੋੜ ਦਾ ਤੁਹਾਨੂੰ ਪੈਕੇਜ ਦੇਵਾਂਗੇ, ਚੁਤਾਲੀ ਹਜ਼ਾਰ ਕਰੋੜ ਦਾ, ਚੁਤਾਲੀ ਰੁਪਏ ਨਹੀਂ ਇਹਨਾਂ ਤੋਂ ਦਿੱਤੇ ਗਏ। ਹਾਂ, ਉਹ ਗੱਲ ਅੱਡ ਹੈ ਕਿ ਸਾਡਾ ਆਰਡੀਐਫ ਦਾ ਪੈਸਾ ਵੀ ਰੋਕ ਲਿਆ, ਸਾਡਾ ਐਨਐਚਐਮ ਦਾ ਪੈਸਾ ਵੀ ਰੋਕ ਲਿਆ, ਸਾਡਾ ਐਸਏਐਸ ਦਾ ਪੈਸਾ ਵੀ ਰੋਕ ਲਿਆ, ਸਾਡਾ ਮਤਰਈ ਮਾਂ ਵਾਲਾ ਸਲੂਕ ਕਰਕੇ ਸਾਨੂੰ ਮੈਚ ਵੀ ਕੋਈ ਨਹੀਂ ਦਿੱਤਾ ਵਰਲਡ ਕੱਪ ਦੇ ਵਿੱਚ।
ਸਾਡੀ ਝਾਕੀ ਨਹੀਂ ਇਹਨਾਂ ਨੇ ਨਿਕਲਣ ਦਿੱਤੀ। ਛੱਬੀ ਜਨਵਰੀ ਨੂੰ ਪੰਜਾਬ ਦੀਆਂ ਸ਼ਹਾਦਤਾਂ, ਪੰਜਾਬ ਦੀਆਂ ਕੁਰਬਾਨੀਆਂ ਨੂੰ ਭੁਲਾਉਣ ਦੀ ਕੋਸ਼ਿਸ਼ ਬੀਜੇਪੀ ਨੇ ਕੀਤੀ। ਸੋ ਸਾਡੇ ਲੀਡਰਸ, ਸਾਡੀ ਹਾਈ ਕਮਾਂਡ ਪੰਜਾਬ ਨੂੰ ਪ੍ਰਾਇੋਰਟੀ ਬਣਾ ਕੇ ਚੱਲਦੀ ਸੀਗੀ, ਚੱਲਦੀ ਹੈ, ਚੱਲਦੀ ਰਹੂਗੀ। ਦੇਅਰਫੋਰ ਸਾਡੇ ਲੀਡਰਸ ਪੰਜਾਬ ਆਉਂਦੇ ਹੈ, ਪੰਜਾਬ ਦੇ ਲੋਕਾਂ ਨਾਲ ਮੁਲਾਕਾਤ ਕਰਦੇ, ਉਹਨਾਂ ਦੇ ਗ੍ਰੀਵੈਂਸਸ, ਇਸ਼ੂ ਸਮਝਦੇ ਹੈ ਤੇ ਉਹਨਾਂ ਦਾ ਸਮਾਧਾਨ ਕੱਢਣ ਦੀ ਕੋਸ਼ਿਸ਼ ਕਰਦੇ, ਜੋ ਅਸੀਂ ਅੱਗੇ ਵੀ ਕਰਦੇ ਰਵਾਂਗੇ।
ਗਿਆਰਾਂ ਨੂੰ ਵੀ ਜੀ ਅਰਵਿੰਦ ਕੇਜਰੀਵਾਲ ਆ ਰਹੇ ਨੇ, ਕਿਤੇ ਇਸ਼ਾਰਾ ਕਿਸੇ ਹੋਰ ਵੱਲ ਇੰਡੀਆ ਗੱਠਜੋੜ ਕਰਕੇ ਤਾਂ ਨਹੀਂ ਇਕੱਠਾ ਜਿਹੜਾ ਆਉਣ ਦਾ ਰੀਜ਼ਨ?
ਨਹੀਂ, ਦੇਖੋ, ਗੱਲ ਇਸ ਤਰ੍ਹਾਂ ਹੈ ਜੀ, ਮੈਂ ਤੁਹਾਨੂੰ ਆਲਰੇਡੀ ਇਹ ਬੜੀ ਦਫਾ ਮੈਂ ਮੀਡੀਆ 'ਚ ਵੀ ਦੱਸਿਆ ਹੈ ਕਿ ਕਾਂਗਰਸ ਪਾਰਟੀ ਨੂੰ ਏਬੀਪੀ ਦਾ ਓਪੀਨੀਅਨ ਪੋਲ ਵੀ ਕਹਿ ਰਿਹਾ ਕਿ ਤੁਸੀਂ ਸਭ ਤੋਂ ਵੱਧ ਸੀਟਾਂ ਜਿੱਤ ਰਹੇ ਹੋ। ਦੂਜੇ ਤੇ ਆਪ ਹੈ, ਜ਼ੀਰੋ ਤੋਂ ਦੋ, ਜ਼ੀਰੋ ਤੋਂ ਦੋ ਬੀਜੇਪੀ ਤੇ ਐਸਏਡੀ ਹੈ। ਜਿਵੇਂ ਸੀ ਹੁਣ ਬੀਜੇਪੀ ਤੇ ਐਸਏਡੀ ਜ਼ਰੂਰ ਤੁਸੀਂ ਗੱਲ ਕਰ ਸਕਦੇ ਹੋ, ਲੜਾਈ ਇਹਨਾਂ 'ਚ ਇਹ ਚੱਲ ਰਹੀ ਹੈ ਵੀ ਡਬਲ ਇੰਜਨ ਦਾ ਮੂਹਰਲਾ ਇੰਜਨ, ਵੱਡਾ ਇੰਜਨ ਕੌਣ ਬਣੂਗਾ? ਬੀਜੇਪੀ ਕਹਿੰਦੀ ਅਸੀਂ ਬਣਾਂਗੇ ਜੀ, ਸਾਡੇ ਕੋਲੇ ਡੇਢ ਐਮਐਲਏ ਹੈ। ਸ਼੍ਰੋਮਣੀ ਅਕਾਲੀ ਦਲ ਕਹਿੰਦਾ ਨਹੀਂ, ਅਸੀਂ ਮੂਹਰਲਾ ਇੰਜਨ ਬਣਾਂਗੇ, ਸਾਡੇ ਕੋਲੇ ਢਾਈ ਐਮਐਲਏ ਹੈ। ਸੋ ਲੜਾਈ ਇਹਨਾਂ ਦੀ ਹੈ ਜੀ। ਅਸੀਂ ਤਾਂ ਬੜੇ ਕਲੀਅਰ ਹੈ, ਤੇਰਾਂ ਦੀਆਂ ਤੇਰਾਂ ਸੀਟਾਂ ਤੇ ਤਿਆਰੀ ਹੈ ਤੇ ਤੇਰਾਂ ਜ਼ੀਰੋ ਅਸੀਂ ਕਰਨ ਜਾ ਰਹੇ ਹਾਂ। ਮਾਨ ਸਾਹਿਬ ਜਦੋਂ ਤੇਰਾਂ ਜ਼ੀਰੋ ਕਹਿੰਦੇ ਆ ਨਾ, ਉਹਨਾਂ ਦਾ ਕਹਿਣ ਦਾ ਭਾਵ ਹੁੰਦਾ ਹੈ ਜ਼ੀਰੋ ਆਮ ਆਦਮੀ ਪਾਰਟੀ ਤੇ ਤੇਰਾਂ ਕਾਂਗਰਸ ਪਾਰਟੀ, ਤੇ ਬੜੀ ਜਲਦੀ ਇਹਨੂੰ ਸੱਚਾਈ ਦੇ ਵਿੱਚ ਬਦਲਦੇ ਵੀ ਤੁਸੀਂ ਦੇਖੋਗੇ। Thank.